ਕਮਿਊਨਿਟੀ ਅਵਾਰਡਸ ਡਿਵੀਜ਼ਨ ਪੰਜਾਬ ਸਾਂਝ ਕੇਂਦਰ ਵੱਲੋਂ ਨਸ਼ਾ ਮੁਕਤ ਪੰਜਾਬ ਅਤੇ ਵਾਤਾਵਰਨ ਬਚਾਓ ਮੁਹਿੰਮ ਸੰਬੰਧੀ ਤਹਿਤ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਪੀਐਮਐਨ ਕਾਲਜ ਦੇ ਹਾਲ ਵਿੱਚ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਾਲਜ ਦੇ ਵਿਦਿਆਰਥੀਆਂ ਨੇ, ਸ਼ਹਿਰ ਦੇ ਲੋਕਾਂ ਨੇ ਭਾਗ ਲਿੱਤਾ ਹੈ ਤੇ ਡਰੱਗਸ ਦੇ ਖਿਲਾਫ ਜਾਗਰੂਕਤਾ ਵਿੱਚ ਆਏ ਹੋਏ ਮਹਿਮਾਨਾਂ ਦੇ ਵਿਚਾਰ ਸੁਣੇ ਨੇ ਤੇ ਜ਼ਿੰਦਗੀ ਵਿੱਚ ਕਦੇ ਵੀ ਡਰੱਗਸ ਨਾ ਲੈਣਾ ਅਤੇ ਹੋਰ ਆਸ-ਪਾਸ ਦੇ ਲੋਕਾਂ ਨੂੰ ਜਾਗਰੂਕ ਕਰਨ ਦਾ ਪ੍ਰਣ ਕੀਤਾ ਹੈ।
Intelligence departs from the body. ਹੋਰ ਹੁੰਦਾ ਕੀ ਹੈ? Madness also enters in your mind. ਇਹ ਸਾਰੀ ਖੇਡ ਮਾਈਂਡ ਦੀ ਹੈ। ਆਓ ਫਿਰ ਆਪਣੀ ਮੱਤ ਨੂੰ ਉੱਚਾ ਕਰੀਏ। ਗਗਨ ਦਮਾਮਾ ਬਾਜਿਓ ਪਰੇ ਨਿਸ਼ਾਨੇ ਘਾਓ, ਖੇਤ ਜੋ ਮਾਂਡੇ ਸੂਰਮਾ ਅਬ ਜੂਝਨ ਕੋ ਦਾਓ। ਉਹ ਗਗਨ ਕੀ ਹੈ ਪਿਆਰੇ ਬੱਚਿਓ? ਆਕਾਸ਼। ਆਕਾਸ਼ ਕਿੱਥੇ ਹੈ? ਉਹ ਉੱਪਰ ਹੈ। ਜੋ ਪਰਮਾਤਮਾ ਦੀ ਸਰੀਰ ਦਿੱਤਾ ਸਾਨੂੰ, ਉਹਦੇ ਚ ਬ੍ਰੇਨ ਹੈ, ਸਭ ਤੋਂ ਉੱਪਰ ਹੈ। ਇਸ ਲਈ ਇਹਨੂੰ ਵਿਕਾਰਾਂ ਤੋਂ ਮੁਕਤ ਕਰਨਾ ਹੈ, ਫੇਰ ਹੀ ਅਸੀਂ ਵਿਕਾਰਾਂ ਦੇ ਨਾਲ ਲੜ ਸਕਦੇ ਹਾਂ। ਹਰ ਰੋਜ਼ ਅਰਦਾਸ ਵੀ ਕਰਦੇ ਹਾਂ, ਸੁਧ ਮਤ ਕਰ ਤੇ ਹਿਰ ਲਈ ਬੋਲਣ ਸਭ ਬੇਕਾਰ। ਅਸੀਂ ਅਰਦਾਸ ਦੇ ਵਿੱਚ ਕਹਿੰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਪਤ ਕਾ ਰਾਖਾ ਵਾਹਿਗੁਰੂ। ਆਪਣੀ ਮੱਤ ਨੂੰ ਉੱਚਾ ਰੱਖਣਾ ਹੈ, ਫੇਰ ਪਰਮਾਤਮਾ।
ਡੀਐਸਪੀ ਸਾਹਿਬ ਰਾਜਪੁਰਾ ਮਨਜੀਤ ਸਿੰਘ ਜੀ ਅਤੇ ਐਸਐਚਓ ਸਾਹਿਬ ਸਿਟੀ ਰਾਜਪੁਰਾ, ਨਾਲ ਹੀ ਜਿੰਨੇ ਵੀ ਆਫੀਸਰ ਸਾਹਿਬ ਇੱਥੇ ਆਏ ਨੇ, ਡਿਸਟ੍ਰਿਕਟ ਸਾਂਝ ਕੇਂਦਰ ਪਟਿਆਲਾ ਤੋਂ ਸੁਖਵਿੰਦਰ ਸਿੰਘ ਜੀ ਤੇ ਰਾਜਪੁਰਾ ਸਾਂਝ ਕੇਂਦਰ ਤੋਂ ਨਿਰਮਲ ਜੀ, ਮੈਂ ਇਹਨਾਂ ਸਾਰਿਆਂ ਦਾ ਇੱਥੇ ਆਏ ਤੇ ਜੀ ਆਇਆਂ ਕਰਦਾ ਹਾਂ। ਅਤੇ ਨਾਲ ਹੀ ਸਾਡੇ ਡੀਜੀਪੀ ਸਾਹਿਬ ਪੰਜਾਬ ਅਤੇ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਜੋ ਵੀ ਇਹਨਾਂ ਦੀ ਟੀਮ ਵੱਲੋਂ ਸਾਰੇ ਅਫਸਰ ਸਾਹਿਬਾਨਾਂ ਦੀ ਡਿਊਟੀ ਲਾਈ ਗਈ ਹੈ ਕਿ ਪੰਜਾਬ ਨੂੰ ਆਪਾਂ ਰਲ ਮਿਲ ਕੇ ਨਸ਼ਾ ਮੁਕਤ ਕਰਨਾ ਹੈ। ਤੁਸੀਂ ਦੇਖੋ ਮੇਰੇ ਸਾਰੇ ਭੈਣੋ ਭਰਾਵੋ, ਤੁਸੀਂ ਜਾਣਦੇ ਹੀ ਹੋ ਅੱਜ ਨਸ਼ੇ ਦੀ ਜਿਹੜੀ ਹੈ ਆਮ ਹਰ ਸ਼ਹਿਰਾਂ ਵਿੱਚ ਕੋਈ ਨਾ ਕੋਈ ਕੇਸ ਆ ਰਹੇ ਨੇ। ਤੁਸੀਂ ਬੱਚੇ ਹੋ, ਆਉਣ ਵਾਲਾ ਦੇਸ਼ ਦਾ ਭਵਿੱਖ ਹੋ। ਤੁਹਾਡੇ ਵਿੱਚੋਂ ਬਹੁਤ ਹੀ ਬੱਚੇ ਅੱਗੇ ਆ ਕੇ ਕੋਈ ਨਾ ਕੋਈ ਅੱਛੀ ਪੋਸਟਾਂ ਤੇ ਜਾਣਗੇ, ਇੱਕ ਉਦਾਹਰਨ ਬਣ ਕੇ ਆਉਣਗੇ। ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ, ਜਦੋਂ ਆਪਾਂ ਇੱਕ ਅੱਛੀ ਪੜ੍ਹਾਈ ਕਰ ਰਹੇ ਹਾਂ, ਉਹਦੇ ਨਾਲ ਹੀ ਅਸੀਂ ਆਪਣੇ ਜਿੰਨੇ ਵੀ ਕੋਈ ਆਪਣੇ ਮਿੱਤਰ ਦੋਸਤ ਹੈ, ਉਹਨਾਂ ਦੇ ਨਾਲ ਰਹਿੰਦੇ ਹੋਏ ਆਪਾਂ ਉਹਨਾਂ ਨੂੰ ਵੀ ਇਹੀ ਸਲਾਹ ਦੇਣੀ ਹੈ ਕਿ ਆਪਾਂ ਸਾਰਿਆਂ ਨੇ ਨਸ਼ੇ ਤੋਂ ਦੂਰ ਰਹਿਣਾ ਹੈ, ਕਿਉਂਕਿ ਕਦੇ ਕੋਈ ਵੀ ਆਪਣਾ ਮਿੱਤਰ ਦੋਸਤ ਆਪਾਂ ਨੂੰ ਕਦੇ ਕਹਿ ਵੀ ਦਿੰਦਾ ਹੈ ਕੁਛ ਨਸ਼ੇ ਬਾਰੇ, ਕੁਛ ਲੈਣ ਵਾਸਤੇ ਕਿ ਇਹਦਾ ਟੇਸਟ ਕਰਕੇ ਦੇਖੋ ਜਾਂ ਕੋਈ ਵੀ ਗੱਲ, ਆਪਾਂ ਬਿਲਕੁਲ ਇਗਨੋਰ ਕਰ ਦੇਣਾ ਹੈ। ਨਾਲ ਹੀ ਉਹਨੂੰ ਵੀ ਇਹੀ ਸਮਝਾਉਣਾ ਹੈ ਕਿ ਇੱਕ ਚੰਗੀ ਜ਼ਿੰਦਗੀ ਬਤੀਤ ਕਰਨ ਲਈ ਆਪਾਂ ਰਲ ਮਿਲ ਕੇ ਸਾਰਿਆਂ ਨੂੰ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਹੈ।
ਤੇ ਬਹੁਤਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਡੇ ਸਾਰੇ ਜਿੰਨੇ ਵੀ ਅਫਸਰ ਸਾਹਿਬਾਨ ਹੈ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਰ, ਅੱਜ ਜੋ ਇਹ ਸੈਮੀਨਾਰ ਹੋਇਆ, ਇਸ ਵਿੱਚ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹਿਣਾ ਸਰ?
ਔਰ ਸਾਡੇ ਡੀਜੀਪੀ ਸਾਹਿਬ ਅਮ, ਸ਼੍ਰੀ ਗੌਰਵ ਯਾਦਵ ਸਾਹਿਬ ਦੀ ਹਦਾਇਤਾਂ ਤੇ ਐਸਐਸਪੀ ਪਟਿਆਲਾ ਦੀ ਰਹਿਨੁਮਾਈ ਹੇਠ ਜਿਹੜਾ ਹੈ ਅੱਜ ਡਰੱਗ ਦੇ ਜਿਹੜਾ ਸੈਮੀਨਾਰ ਅਸੀਂ ਕਰਾਇਆ ਹੈਗਾ, ਉਹਦੇ ਵਿੱਚ ਸਾਰੇ ਮਤਲਬ ਬੱਚੇ, ਸਕੂਲ ਦੇ ਬੱਚੇ, ਕਾਲਜ ਦੇ ਸਟੂਡੈਂਟ ਜਿਹੜੇ ਜਿਹਨਾਂ ਉਹਨੇ ਅਟੈਂਡ ਕੀਤਾ ਹੈਗਾ। ਉਹਦੇ ਵਿੱਚ ਸਾਰਿਆਂ ਨੇ ਆਪੋ ਆਪਣੀ ਰਾਏ ਦੇ- ਰੱਖੀ ਹੈਗੀ ਆ ਤੇ ਇਹਨਾਂ ਨੂੰ ਇਹ ਕਿਹਾ ਵੀ ਜਿਹੜਾ ਨਸ਼ੇ ਤੋਂ ਦੂਰ ਰਹੋ ਤੇ ਆਪਣੀ ਪੜ੍ਹਾਈ ਕੰਨੀ ਧਿਆਨ ਦਿਓ। ਤੇ ਬਾਕੀ ਜੇ ਸਾਨੂੰ ਕੋਈ ਵੀ ਤੁਹਾਨੂੰ ਕੋਈ ਇਹੋ ਜਿਹੀ ਚੀਜ਼ ਲੱਗਦੀ ਹੈ, ਕੋਈ ਵੇਚਦਾ ਹੈਗਾ ਤੇ ਜਾਂ ਕੋਈ ਪੀਂਦਾ ਹੈਗਾ, ਜਿਹੜਾ ਪੀਂਦਾ ਹੈਗਾ ਉਹਨੂੰ ਤਾਂ ਅਸੀਂ ਕਰ ਸਕਦੇ ਹਾਂ ਵੀ ਮੋਡੀਫਾਈ ਕਰ ਸਕਦੇ ਹਾਂ, ਵੀ ਸਮਝਾ ਸਕਦੇ ਹੈਗੇ ਆ ਵੀ ਤੂੰ ਇਹ ਨਸ਼ਾ ਨਾ ਕਰ। ਜਿਹੜਾ ਕੋਈ ਵੇਚਦਾ ਹੈਗਾ, ਉਹਦੇ ਬਾਰੇ ਕੋਈ ਵੱਡਾ ਮਗਰਮੱਛ ਹੈਗਾ, ਸਾਨੂੰ ਜਿਹੜਾ ਕਿ ਜਾਣਕਾਰੀ ਉਹਦੇ ਬਾਰੇ ਦਿਓ ਤੇ ਉਹਦਾ ਜਿਹੜਾ ਨਾਂ ਗੁਪਤ ਰੱਖਿਆ ਜਾਊਗਾ।
ਤੇ ਜਿਸ ਤਰ੍ਹਾਂ ਕਿ ਨਸ਼ੇ ਦੇ ਨਾਲ ਨਾਲ ਇਸ ਟਾਈਮ ਜੋ ਹੈ ਵਾਤਾਵਰਨ ਦਾ ਜਿਹੜਾ ਸਮੋਗ ਦਾ ਸਿਸਟਮ ਚੱਲ ਰਿਹਾ, ਉਸ ਚੀਜ਼ ਨੂੰ ਸਰ ਕਿੱਦਾਂ ਦੇਖਦੇ ਹੋ ਤੁਸੀਂ? ਕਿਉਂਕਿ ਅੱਜ ਦਾ ਸੈਮੀਨਾਰ ਵਾਤਾਵਰਨ ਨਾਲ ਵੀ ਰਿਲੇਟਡ ਸੀਗਾ।
ਨਹੀਂ, ਇਹਦੇ ਵਿੱਚ ਹੁਣ ਤਾਂ ਬਹੁਤ ਜ਼ਿਆਦਾ ਜਦੋਂ ਕੰਟਰੋਲ ਹੈ। ਜਿਹੜਾ ਪਟਿਆਲਾ ਡਿਸਟ੍ਰਿਕਟ ਹੈਗਾ, ਉਹਦੇ ਵਿੱਚ ਬਹੁਤ ਘੱਟ ਹੈਗਾ। ਜਿਹੜਾ ਹੁਣ ਜਿਹੜਾ ਪਰਾਲੀ ਦੇ ਨੂੰ ਵੀ ਲਈ ਬਹੁਤ ਘੱਟ ਅੱਗ ਵੀ ਲ- ਲਾਈ ਜਾ ਰਹੀ ਆ ਤੇ ਉਹਦੇ ਬਾਰੇ ਬਾਰੇ ਡੀਸੀ ਸਾਹਿਬ ਵੀ, ਐਸਐਸਪੀ ਸਾਹਿਬ ਸਾਡੇ ਅ, ਬਹੁਤ ਅਵੇਅਰਨੈਸ ਮਤਲਬ ਕੈਂਪ ਵੀ ਇਹਦੇ ਬਾਰੇ ਲਾਏ ਹੈਗੇ ਆ ਤੇ ਬਹੁਤ ਕੰਟਰੋਲ ਆ।
ਸਰ, ਕੀ ਕਹਿਣਾ ਚਾਹੋਗੇ, ਅੱਜ ਦੇ ਸੈਮੀਨਾਰ ਵਿੱਚ ਯੂਥ ਜ਼ਿਆਦਾ ਸੀਗਾ ਤੇ ਨਾਲ ਦੇ ਪਿੰਡਾਂ ਦੇ ਵੀ ਸੀਗੇ ਸਰਪੰਚ ਤੇ ਅ, ਹੋਰ ਲੋਕ।
ਨਹੀਂ, ਉਹਨਾਂ ਨੂੰ ਇਹੀ ਮਤਲਬ ਬੱਚਿਆਂ ਨੇ ਵਧੀਆ ਅ, ਅ, ਹਰੇਕ ਮਤਲਬ ਜਿਹਨੇ ਆਪਣਾ ਲੈਕਚਰ ਦਿੱਤਾ ਹੈਗਾ ਤੇ ਵਧੀਆ ਬੱਚਿਆਂ ਨੇ ਸੁਣਿਆ ਹੈਗਾ ਤੇ ਮੈਨੂੰ ਲੱਗਦਾ ਵੀ ਜ਼ਰੂਰ ਇਹ 'ਤੇ ਅਮਲ ਕਰਨਗੇ। Thank you.
ਹਾਂਜੀ ਚਾਵਲਾ ਜੀ, ਸੈਮੀਨਾਰ ਕਰਾਇਆ, ਉਹਦੀ ਜਾਣਕਾਰੀ।
ਤੇ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਹੈੱਡਕੁਆਟਰ ਮੈਡਮ ਵੱਲੋਂ ਜੋ ਹਿਦਾਇਤ ਦਿੱਤੀ ਗਈ ਸੀ, ਸਾਡੇ ਨਾਲ ਸਾਡੇ ਰਾਜਪੁਰਾ ਤੋਂ ਇੰਚਾਰਜ ਸਾਹਿਬ ਸਾਂਝ ਕੇਂਦਰ ਨਿਰਮਲ ਸਿੰਘ ਜੀ, ਇਹਨਾਂ ਦੇ ਵੱਲੋਂ ਇਹ ਸੈਮੀਨਾਰ ਰਖਾਇਆ ਗਿਆ ਸੀ ਤੇ ਜਿਹੜਾ ਕਿ ਪੰਜਾਬ ਵਿੱਚ ਵੱਧਦੇ ਨਸ਼ਿਆਂ ਨੂੰ ਦੇਖਦੇ ਹੋਏ ਇਹ ਜਿਹੜਾ ਨਵਾਂ ਜਿਹੜਾ ਹੈ ਕਿ ਕਮੇਟੀ ਤੌਰ ਤੇ ਇਹਨਾਂ ਨੂੰ ਬੁਲਾਇਆ ਗਿਆ ਸੀ, ਤਾਂ ਜੋ ਬੱਚਿਆਂ ਨੂੰ ਸਮਝਾਇਆ ਜਾਏ ਕਿ ਨਸ਼ਿਆਂ ਤੋਂ ਦੂਰ ਰਹੋ, ਤਾਂ ਕਿ ਆਪਣੀ ਜ਼ਿੰਦਗੀ ਸਫਲ ਬਣਾਏ।
ਕੀ ਕਹਿਣਾ ਚਾਹੁੰਦੇ ਬੱਚਿਆਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ?
ਅਸੀਂ ਅਸੀਂ ਅ, ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਨੌਜਵਾਨਾਂ ਨੂੰ, ਬੱਚਿਆਂ ਨੂੰ, ਸਾਰੀ ਜਨਤਾ ਨੂੰ ਇਹ ਕਹਿਣਾ ਚਾਹਾਂਗੇ ਕਿ ਆਪਾਂ ਇੱਕ ਅੱਛੀ ਜ਼ਿੰਦਗੀ ਕੱਢਦੇ ਹੋਏ, ਪਰਮਾਤਮਾ ਨੂੰ ਯਾਦ ਕਰਦੇ ਹੋਏ ਆਪਾਂ ਨਸ਼ਿਆਂ ਤੋਂ ਦੂਰ ਰਹਿਣਾ ਹੈ, ਤਾਂ ਜੋ ਇੱਕ ਵਾਰ ਜੇ ਨਸ਼ੇ ਦੀ ਲਤ ਕਿਸੇ ਨੂੰ ਲੱਗ ਗਈ ਤਾਂ ਉਹ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਮੈਂ ਇਹੀ ਬੇਨਤੀ ਕਰਾਂਗਾ, ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਦੀ ਸਹਿਯੋਗ ਕਰਨਾ ਚਾਹੀਦਾ।
ਮੈਡਮ, ਆਪਣਾ ਨਾਮ ਦੱਸੋ ਜੀ।
ਮੈਂ ਇੰਦੂ ਡਹਿਰਾ, ਸਾਂਝ ਕੇਂਦਰ ਮੈਂਬਰ ਅ, ਰਾਜਪੁਰਾ ਤੋਂ। ਮੈਂ ਬਹੁਤ ਧੰਨਵਾਦੀ ਹਾਂ ਪਹਿਲੇ ਤਾਂ ਆਪਣੇ ਇੰਚਾਰਜ ਸਾਹਿਬ ਤੋਂ, ਜਿਨ੍ਹਾਂ ਨੇ ਸਾਨੂੰ ਇਸ ਸੇਵਾ 'ਚ ਨਾਲ ਜੋੜਿਆ ਹੈ। ਮੈਂ ਇੱਕ ਗੱਲ ਆਪਣੇ ਅੱਜ ਦੇ ਯੁਵਾ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਨਸ਼ਾ ਕਰਨਾ ਵੀ ਚਾਹੁੰਦੇ ਹੋ ਤਾਂ ਸਿੱਖਿਆ ਨਾਲ ਨਸ਼ਾ ਕਰੋ, ਜਿਹੜੀ ਤੁਹਾਡੀ ਜ਼ਿੰਦਗੀ ਬਣਾਉਂਦੀ ਹੈ। ਜੇ ਆਪਣੇ ਅੱਜ ਕੱਲ੍ਹ ਦੇ ਜਿਹੜੇ ਨਸ਼ੇ ਚੱਲ ਰਹੇ ਹੈ, ਉਹਨਾਂ ਤੋਂ ਸਿਰਫ ਜ਼ਿੰਦਗੀ ਬਰਬਾਦ ਹੁੰਦੀ ਹੈ। ਇੱਕ ਪੇਰੈਂਟਸ ਜਿਹੜੇ ਵੀਹ ਤੋਂ ਪੱਚੀ ਸਾਲ ਲਗਾ ਦਿੰਦੇ ਨੇ ਤੁਹਾਨੂੰ ਉਭਾਰਦੇ ਉਭਾਰਦੇ, ਉਹਨਾਂ ਦੀ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਤੁਹਾਨੂੰ ਸਵਾਰਦੇ ਹੋਏ, ਪਰ ਜਿਹੜੀ ਓਵਰਡੋਜ਼ ਲੈ ਕੇ ਪੱਚੀ ਸੈਕਿੰਡ ਜਾਂ ਵੀਹ ਸੈਕਿੰਡ ਵੀ ਨਹੀਂ ਲੱਗਦੇ, ਬੱਚੇ ਆਪਣੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਮੈਂ ਤਾਂ ਹੱਥ ਜੋੜ ਕੇ ਪੂਰੀ ਯੁਵਾ ਨੂੰ ਇਹੀ ਬੇਨਤੀ ਕਰਾਂਗੀ, ਜੇ ਨਸ਼ਾ ਕਰਨਾ ਹੈ ਤਾਂ ਤੁਸੀਂ ਸਿੱਖਿਆ ਨਾਲ ਕਰੋ, ਆਪਣੀ ਰੋਜ਼ਗਾਰ ਨਾਲ ਕਰੋ ਜਾਂ ਆਪਣੇ ਮਾਪਿਆਂ ਦੇ ਪਿਆਰ ਨਾਲ ਨਸ਼ਾ ਕਰੋ। ਇਹ ਜਿਹੜਾ ਅੱਜ ਕੱਲ੍ਹ ਦਾ ਨਸ਼ਾ ਹੈ, ਇਸ ਤੋਂ ਦੂਰ ਹੋ ਕੇ ਆਪਣੀ ਜ਼ਿੰਦਗੀ ਨੂੰ ਸਵਾਰੋ।